ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਸੇਵਕ ਜੱਥਾ ਇਸ਼ਨਾਨ ਵੱਲੋਂ ਪੂੜੀਆਂ ਦੇ ਲੰਗਰ ਦੀ ਸੇਵਾ ਨਿਭਾਈ ਗਈ। ਇਸ ਮੌਕੇ ਸੇਵਾਦਾਰ ਬਲਵਿੰਦਰ ਸਿੰਘ ਰਾਜੋਕੇ ਨੇ ਆਖਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੇਵਕ ਜੱਥਾ ਇਸ਼ਨਾਨ ਦੇ ਪ੍ਰੇਮੀਆਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਉਹਨਾਂ ਆਖਿਆ ਕਿ ਉਹ ਬੜੇ ਵਡਭਾਗੀ ਹਨ ਕਿ ਉਹਨਾਂ ਨੂੰ ਵਾਹਿਗੁਰੂ ਕੋਲੋਂ ਸੇਵਾ ਦਾ ਮੌਕਾ ਮਿਲਿਆ ਹੈ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ 15 ਨਵੰਬਰ ਨੂੰ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਮੈਂ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਡੇ ਨਾਲ ਸਾਂਝੀਆਂ ਕਰਦੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਸੰਗਤਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਜਿਹੜੀ ਇਹ ਸੰਗਤਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਇਹ ਸੰਗਤਾਂ ਬੜੀਆਂ ਹੀ ਵਡਭਾਗੀਆਂ ਹਨ। ਗੱਲਬਾਤ ਕਰਦੇ ਹੋਏ ਉਹਨਾਂ ਨੇ ਆਖਿਆ ਕਿ ਇਹ ਬੜੇ ਵਡਭਾਗੀ ਹਨ ਕਿ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ ਤਸਵੀਰਾਂ ਹਨ, ਜਿੱਥੇ ਸੰਗਤਾਂ ਵੱਡੀ ਗਿਣਤੀ ਵਿੱਚ ਸੇਵਾ ਕਰ ਰਹੀਆਂ ਹਨ ਅਤੇ ਇਸ ਮੌਕੇ ਸੇਵਕ ਜਥਾ ਇਸ਼ਨਾਨ ਦੇ ਮੁੱਖ ਸੇਵਾਦਾਰ ਹਨ ਤੇ ਸੇਵਾਦਾਰ ਹਨ, ਉਹ ਵੀ ਸਾਡੇ ਨਾਲ ਮੌਜੂਦ ਹਨ। ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਕੀ ਸੇਵਾ ਨਿਭਾਈਆਂ ਜਾ ਰਹੀਆਂ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਸੇਵਾ ਨਿਭਾਈ ਜਾ ਰਹੀ ਤੁਹਾਡੇ ਵੱਲੋਂ ਜੀ?
ਸਾਡੇ ਸੇਵਕ ਜਥ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਜਥਾ ਇਸ਼ਨਾਨ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਰ ਸ੍ਰੀ ਦਰਬਾਰ ਸਾਹਿਬ, ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਪ੍ਰਬੰਧ ਹੇਠ ਸੇਵਕ ਜਥਾ ਇਸ਼ਨਾਨ ਵੱਲੋਂ ਹਰ ਸਾਲ ਜੋ ਪੂੜੀਆਂ ਕੱਢਣ ਦੀ ਸੇਵਾ ਵਾ, ਪ੍ਰੋਪਰ ਪ੍ਰਬੰਧ ਸੇਵਕ ਜਥਾ ਇਸ਼ਨਾਨ ਕਰਦਾ ਵਾ। ਪੂੜੀਆਂ ਕਢਾਉਣੀਆਂ, ਪੂੜੀਆਂ ਲੰਗਰ 'ਚ ਭੇਜਣੀਆਂ, ਲੰਗਰ ਹਾਲ ਦੇ ਵਿੱਚ ਛੋਲੇ ਬਣ ਰਹੇ ਆ, ਲੰਗਰ ਹਾਲ ਵਿੱਚ ਸਮੂਹ ਸੰਗਤਾਂ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਅੱਜ 15 ਨਵੰਬਰ ਨੂੰ ਜੋ ਵੱਧ ਤੋਂ ਵੱਧ ਸੇਵਾ ਕਰ ਰਹੀਆਂ ਵਾ, ਦਰਸ਼ਨ ਕਰਨ ਆ ਰਹੀਆਂ ਵਾ, ਸੰਗਤ ਦਾ ਧੰਨਵਾਦ। ਸੇਵਕ ਜਥਾ ਇਸ਼ਨਾਨ ਦੇ ਜਿੰਨੇ ਵੀ ਸਮੂਹ ਪ੍ਰੇਮੀ ਆ, ਸਾਰੇ ਮੈਂਬਰ ਸਾਹਿਬਾਨ ਆ, ਬੀਬੀਆਂ ਸਾਡੇ ਜਥੇ 'ਚ ਨੇ, ਸਾਰੀਆਂ ਗੁਰੂ ਘਰ ਸੇਵਾ ਜਿਹੜੀਆਂ ਕੱਲ੍ਹ ਸ਼ਾਮਾਂ 6 ਵਜੇ ਤੋਂ ਲੱਗੇ ਆ, ਰਾਤੀ 12 ਵਜੇ ਤੱਕ ਸੇਵਾ ਜਿਹੜੀ ਉਹ ਨਿਭਾਈ ਜਾਵੇਗੀ।
ਕਿੰਨੇ ਕੁ ਵਡਭਾਗੀ ਸਮਝਦੇ ਹੋ ਤੁਸੀਂ ਇਹ ਸੇਵਾ ਕਰ ਰਹੇ ਹੋ? ਲਗਾਤਾਰ ਕਾਫੀ ਪਿਛਲੇ ਸਮੇਂ ਤੋਂ ਮੈਂ ਦੇਖ ਰਿਹਾ ਤੁਸੀਂ ਸੇਵਾ ਕਰ ਰਹੇ ਹੋ, ਤੇ ਕਿੰਨੇ ਕੁ ਆਪਣੇ ਆਪ ਨੂੰ ਵਡਭਾਗੀ ਸਮਝਦੇ ਹੋ ਕਿ ਅੱਜ ਇਹੋ ਜਿਹੀ ਸੇਵਾ ਮਿਲੀ ਤੁਹਾਨੂੰ ਜੀ?
ਅਪਾਰ ਬਖਸ਼ਿਸ਼ ਹੈ ਬਾਬਾ ਦੀਪ ਸਿੰਘ ਦੀ, ਸਾਡੇ ਤੋਂ ਵੱਡਾ ਭਾਗ ਵਾਲਾ ਕੌਣ ਹੋ ਸਕਦਾ? ਸਾਨੂੰ ਬਾਬਾ ਦੀਪ ਸਿੰਘ ਨੇ ਸੇਵਾ ਦਿੱਤੀ ਆ, ਬਹੁਤ ਕਰਮ ਵਾਲੇ ਜੀ ਅਸੀਂ ਕਿ ਅਸੀਂ ਰੋਜ਼ ਇਸ਼ਨਾਨ ਦੀ ਸੇਵਾ ਵੀ ਕਰਦੇ ਆ, ਸਾਨੂੰ ਬਾਬਾ ਜੀ ਪੂੜੀਆਂ ਕੱਢਣ ਦੀ ਸੇਵਾ ਵੀ ਦਿੰਦੇ ਆ। ਸਾਡੀ ਕੋਸ਼ਿਸ਼ ਹੁੰਦੀ ਆ ਪਾਰਦਰਸ਼ੀ ਢੰਗ ਨਾਲ ਵੱਧ ਤੋਂ ਵੱਧ ਜਿਹੜੀ ਪੂੜੀ ਦੀ ਪ੍ਰੋਡਕਸ਼ਨ ਕੱਢ ਕੇ ਤੇ ਲੰਗਰ ਹਾਲ 'ਚ ਭੇਜੀ ਜਾਵੇ। ਹਾਂਜੀ।
ਜੀ ਬਿਲਕੁਲ, ਉਹਨਾਂ ਨੇ ਆਖਿਆ ਕਿ ਬੜੇ ਹੀ ਵਡਭਾਗੀ ਹਨ ਕਿ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ।